ਅਕਾਲ ਜੀ। ਸੋ Bibi Rajni ਸਿਨੇਮਾ ਘਰਾਂ ਦੇ ਵਿੱਚ ਜਿਹੜੀ ਰਿਲੀਜ਼ ਹੋ ਚੁੱਕੀ ਹੈ। ਸੋ ਪਬਲਿਕ ਰਿਵਿਊ ਅੱਜ ਆਪਾਂ ਕਰਨ ਆਏ ਹਾਂ। ਸੋ ਪਬਲਿਕ ਤੋਂ ਜਾਣਾਂਗੇ ਆਖਿਰ ਉਹਨਾਂ ਦੇ ਰਿਵਿਊ ਕਿੱਦਾਂ ਨੇ, ਕਿੱਦਾਂ ਦੀ ਲੱਗੀ ਫਿਲਮ ਤੇ ਫਿਲਮ ਨੂੰ ਦੇਖ ਕੇ ਜੋ ਕਹਾਣੀਆਂ ਸੁਣ ਕੇ ਉਹ ਰਿਸਪੌਂਸ ਮਿਲਦਾ ਸੀ, ਉਹ ਸਕੂਨ ਮਿਲਦਾ ਸੀਗਾ, ਉਹ ਭਰੋਸਾ ਬਣਦਾ ਸੀਗਾ ਕਿ ਉਹ ਫਿਲਮ ਨੂੰ ਦੇਖ ਕੇ ਪਰਦੇ ਤੇ ਦਰਸਾਈ ਗਈ ਹੈ ਜਿਸ ਤਰ੍ਹਾਂ ਫਿਲਮ ਕੋਈ ਬਣਦਾ ਕਿ ਨਹੀਂ।
ਲੋਕਾਂ ਨੂੰ ਵੀ ਦੇਖਣਾ ਚਾਹੀਦਾ ਤਾਂ ਕਿ ਆਪਣੇ ਪੰਜਾਬੀ ਇੰਡਸਟਰੀ ਤੇ ਇਦਾਂ ਦੀਆਂ ਫਿਲਮਾਂ ਬਣਾ ਸਕੇ, ਤਾਂ ਕਿ ਆਪਣੀ ਹਿਸਟਰੀ ਦਾ ਬਾਰੇ ਪਤਾ ਲੱਗੇ ਯਾਰ। ਅੱਜ ਕੱਲ੍ਹ ਆਪਾਂ ਨੂੰ ਮਿਸਗਾਈਡ ਬਹੁਤ ਕਰਿਆ ਜਾਂਦਾ ਯਾਰ, ਵੀ ਇੱਕਣਾ ਬਣਿਆ ਕਿਵੇਂ ਨਹੀਂ ਹੋਇਆ ਹੈਗਾ। ਇਹ 'ਚ ਸਾਰਾ ਕੁਝ ਦੱਸਿਆ ਹੋਇਆ ਤਾ ਵੀ Bibi Rajni ਨੇ ਕੀ ਸਫ਼ਰ ਕਰਿਆ, ਕਿਵੇਂ ਬਣੀ ਤੇ ਕਿਵੇਂ ਉਹਨਾਂ ਨੇ ਜਰਨੀ 'ਚ।
ਜਿਵੇਂ ਆਪਾਂ ਨੂੰ ਬਚਪਨ 'ਚ ਬੇਬੇ ਆਪਣੀਆਂ ਬਤਾਉਂਦੀਆਂ ਕਹਾਣੀ, ਉਹ ਸੇਮ ਉਦਾਂ ਦੀ ਕਹਾਣੀ।
ਉਦਾਂ ਹੀ ਸਹੀ ਸੀ, ਕੋਈ ਵੀ ਡਿਫਰੈਂਟ ਨਹੀਂ ਤਾਂ। ਆਪਾਂ ਨੂੰ ਇਹ ਬਸ ਇੱਕ ਕਹਾਣੀ ਸੁਣੀ ਵੀ ਤੀ, ਪਰ ਅੱਜ ਆਪਾਂ ਨੇ ਦੇਖੀ ਹੈ ਤੇ ਰਿਅਲਾਈਜ਼ ਹੋਇਆ ਵੀ ਕਿਵੇਂ ਉਹਨਾਂ ਨੇ ਸਫ਼ਰ ਕਰਿਆ ਤੇ ਕਿੰਨਾ ਪਰਮਾਤਮਾ ਪਰ ਉਹਨਾਂ ਨੂੰ ਵਿਸ਼ਵਾਸ ਸੀ।
ਅੱਛਾ, ਜਿੰਨਾ ਪਰਮਾਤਮਾ ਤੇ ਵਿਸ਼ਵਾਸ ਤੇ ਉਹਨਾਂ ਨੂੰ ਜਾ ਕੇ ਐਂਡ ਤੇ ਉਹ ਚੀਜ਼ਾਂ ਮਿਲਦੀਆਂ ਨੇ, ਪ੍ਰਾਪਤੀਆਂ ਹੁੰਦੀਆਂ ਨੇ, ਰਾਜ ਭਾਗ ਵੀ ਮਿਲਦਾ ਹੈ, ਉਹ ਸਕੂਨ ਇਸ ਫਿਲਮ 'ਚ ਦੇਖਣ ਨੂੰ ਮਿਲਿਆ ਬਾਈ?
ਹਾਂਜੀ ਵੀਰੇ, ਪੂਰਾ ਜੀ।
ਪੂਰਾ ਜੀ, ਪੂਰਾ।
ਮਤਲਬ ਆਪਣੇ ਯੂਥ ਨੂੰ ਸਮਝਣਾ ਚਾਹੀਦਾ ਵੀ ਇਹੋ ਜਿਹੀ ਫਿਲਮਾਂ ਆਪਾਂ ਜੇ ਦੇਖਾਂਗੇ ਤਾਂ ਹੀ ਸਮਝੂਗਾ ਬੰਦਾ ਹਨਾ ਵੀ ਮਤਲਬ ਵੀ ਰੱਬ ਸੱਚੀ ਹੈਗਾ।
ਹਾਂਜੀ।
ਲੋਕੀ ਕਹਿ ਦਿੰਦੇ ਵੀ ਹਾਂਜੀ ਹੈ ਨਹੀਂ ਹਨਾ, ਵੀ ਸਾਨੂੰ ਦੁੱਖ ਦੇ ਤੇ ਉਹ ਦੁੱਖ ਹੀ ਅਸਲ 'ਚ ਲੈਸਨ ਹੁੰਦੇ ਆ, ਉਹਦੇ ਨਾਲ ਹੀ ਬੰਦਾ ਸਿੱਖਦਾ।
Thank you.
ਤੇ ਉਹਦੇ ਨਾਲ ਹੀ ਬੰਦਾ ਮਜ਼ਬੂਤ ਹੁੰਦਾ।
Thank ਫਿਲਮ ਦੇਖ ਕੇ ਆਏ ਹੋ, ਕਿੱਦਾਂ ਦੀ ਲੱਗੀ, ਕੀ ਰਿਸਪੌਂਸ ਰਿਹਾ ਪਬਲਿਕ ਦਾ?
you. ਸ਼ੁਕਰੀਆ।
ਬਹੁਤ ਵਧੀਆ ਫਿਲਮ ਬਣਾਈ ਹੈ ਜੀ। ਹਾਂਜੀ। ਪੂਰਾ ਫੁੱਲ ਰਿਸਪੌਂਸ ਹੈ ਜੀ। ਜਿਹਨੇ ਆਪਣੇ ਜਿਵੇਂ ਰੀਅਲ ਮਹਿਸੂਸ ਹੋਇਆ, ਉੱਕਣ ਮਹਿਸੂਸ ਹੋਇਆ ਜੀ।
ਅੱਛਾ, ਜੋ ਬਾਬਾ ਰਾਮਦਾਸ ਜੀ ਮਹਾਰਾਜ ਤੇ ਵੀ ਯਕੀਨ ਹੈ, ਆਪਾਂ ਕਹਾਣੀਆਂ ਸੁਣਦੇ ਰਹੇ, ਉਹ ਸਕੂਨ ਇਸ ਫਿਲਮ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਕਿਤੇ? ਉਹ ਆਪਾਂ ਜਜ਼ਬਾਤ ਜਾਗੇ ਨੇ ਦੇਖ ਕੇ ਫਿਲਮ ਦੇ?
ਹਾਂਜੀ, ਹਾਂਜੀ, ਬਿਲਕੁਲ ਜੀ।
ਪਰਮਾਤਮਾ ਦਾ ਇੱਕ ਅਲੱਗ ਵਿਸ਼ਵਾਸ ਉਹ ਪੂਰਾ ਹੁੰਦਾ ਹੈ?
ਪੂਰਾ ਹੁੰਦਾ ਜੀ, ਹਾਂ ਜੀ, ਹਾਂ।
ਅੱਛਾ, ਰੂਪੀ ਗਿੱਲ ਨੇ ਕਰੈਕਟਰ ਨਿਭਾਇਆ, ਰੂਪੀ ਗਿੱਲ ਦੇ ਲਈ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕਰੈਕਟਰ ਕਰਿਆ ਮੈਡਮ ਨੇ ਜੀ। ਹਾਂਜੀ, ਐਨ ਬਿਲਕੁਲ ਰੀਅਲ ਦੇ ਵਿੱਚ ਮਹਿਸੂਸ ਹੋਇਆ ਵੀ ਹਾਂਜੀ, ਕਰਿਆ ਕਿਸੇ ਨੇ ਕਰੈਕਟਰ ਜੀ।
ਨਜ਼ਰੀਆ ਚੇਂਜ ਕਰਦੀਆਂ ਨੇ ਫਿਲਮਾਂ ਦੇਖਣ ਦਾ?
ਹਾਂਜੀ, ਹਾਂਜੀ, ਹਾਂਜੀ।
Thank you.
ਬਿਲਕੁਲ ਜੀ। ਵੀਰੇ, ਪਹਿਲੀ ਵਾਰ ਫਿਲਮ ਦੇਖਣ ਆਇਆ Bibi Rajni.
ਅੱਛਾ, ਪਹਿਲੀ ਵਾਰ ਫਿਲਮ ਦੇਖਣ ਆਏ ਤੁਸੀਂ?
ਪਹਿਲੀ ਵਾਰ ਮੂਵੀ ਦੇਖੀ ਹੈ ਵੀਰੇ ਬੀਬੀ।
ਜ਼ਿੰਦਗੀ 'ਚ ਅੱਜ ਪਹਿਲੀ ਵਾਰ ਦੇਖੀ ਹੈ ਸਿਨੇਮੇ 'ਚ ਬੈਠ ਕੇ ਤੇ ਦੇਖੀ Bibi Rajni ਹੈ?
ਦੇਖੀ ਬੀਬੀ।
ਸਿਰਫ ਖਾਸ ਰਜਨੀ?
ਹਾਂਜੀ।
ਤਾਂ ਕਿਆ ਬਾਤ ਹੈ, ਕਿਆ ਬਾਤ। Thank you ਜੀ। ਫਿਲਮ ਦੇ ਅੰਦਰ ਇੱਕ ਵੱਖਰਾਪਣ।
ਦੇਖੋ, ਫਿਲਮ ਬਹੁਤ ਵਧੀਆ ਬਣਾਈ ਗਈ ਹੈ। ਜੇ ਆਪਾਂ ਸਟੋਰੀ ਵਾਈਜ਼ ਦੇਖੀਏ ਤਾਂ ਇਹ ਇੱਕ ਰਿਐਲਿਟੀ ਦੀ ਹੈ ਨਾ, ਆਪਾਂ ਨੂੰ ਦਿਖਾਇਆ ਗਿਆ, ਰਿਐਲਿਟੀ ਹੈ ਇਹ ਜੋ ਵਾਕਈ ਇੱਕ ਘਟਨਾ ਵਾਪਰੀ ਹੋਈ ਆ, ਉਹਨੂੰ ਉਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸਿਨੇਮੇ ਦੇ ਵਿੱਚ ਪੇਸ਼ ਕੀਤਾ ਆ।
ਜੀ।
ਆਪਾਂ ਨੂੰ ਬਹੁਤ ਪਸੰਦ ਆਈ ਹੈ।
ਅੱਛਾ, ਜੋ ਸਕੂਨ ਆਪਾਂ ਬਚਪਨ 'ਚ ਬਜ਼ੁਰਗਾਂ ਤੋਂ ਕਹਾਣੀਆਂ ਸੁਣ ਕੇ, ਇਹ Bibi Rajni ਦੀ ਕਹਾਣੀ ਸੁਣ ਕੇ ਵੀ ਆਪਾਂ ਲੈਂਦੇ ਸੀ, ਉਹ ਸਕੂਨ ਫਿਲਮ ਦੇਖਣ ਨਾਲ ਆਉਂਦਾ ਹੈ?
ਉਹ ਸਕੂਨ 100 ਗੁਣਾ ਵੱਧ ਆਉਂਦਾ ਫਿਲਮ ਦੇਖ ਕੇ।
ਕਿਉਂਕਿ ਪਰਦੇ ਤੇ ਫਿਲਮਾਇਆ।
ਬਹੁਤ ਫਿਲਮਾਇਆ ਇੰਨੇ ਅੱਛੇ ਤਰੀਕੇ ਦੇ ਨਾਲ ਆ, ਇਮੋਸ਼ਨਲ ਸਾਰਾ ਕੁਝ, ਇੱਕ ਡੈਡੀਕੇਸ਼ਨ, ਹਰ ਇੱਕ ਚੀਜ਼ ਉਹਨਾਂ ਨੇ ਪਰਫੈਕਟਲੀ ਕੀਤੀ ਆ। ਇੱਕ ਪਿੰਕਾ ਜਰਗ ਭਾਜੀ ਆਏ ਨੇ, ਉਹਨਾਂ ਨੂੰ ਦੇਖ ਕੇ ਵੀ ਬਹੁਤ ਖੁਸ਼ੀ ਹੋਈ ਹੈ ਕਿ ਉਹਨਾਂ ਨੂੰ, ਚਲੋ ਚਾਹੇ ਰੋਲ ਛੋਟਾ ਸੀਗਾ, ਪਰ ਬਹੁਤ ਵਧੀਆ ਲੱਗਿਆ ਵੀ ਉਹ ਵੀ ਇਸ ਮੂਵੀ ਦੇ ਵਿੱਚ ਆਏ ਨੇ, ਕਿਉਂਕਿ ਇਹ ਮੂਵੀ ਬਹੁਤ ਜ਼ਿਆਦਾ ਵੇਟ ਕਰਨ ਵਾਲੀ ਮੂਵੀ ਸੀਗੀ, ਬਹੁਤ ਜ਼ਿਆਦਾ ਲੋਕਾਂ ਨੇ ਵੇਟ ਕੀਤਾ ਆ ਤੇ ਅੱਜ ਅਸੀਂ ਆਪਾਂ ਦੇਖ ਲਈ ਹੈ।
ਇੱਕ ਫੀਮੇਲ ਹੁੰਦੇ ਹੋਏ Bibi Rajni ਦਾ ਕਿਰਦਾਰ ਜਿਹੜਾ ਹੈ, ਉਹਨਾਂ ਨੇ ਕੀਤਾ ਹੈ, ਹਨਾ, ਰੂਪੀ ਗਿੱਲ ਜੀ ਨੇ। ਤੇ ਤੁਸੀਂ ਇੱਕ ਫੀਮੇਲ ਹੁੰਦੇ ਹੋਏ ਕਿਵੇਂ ਕਹਿਣਾ ਚਾਹੋਗੇ ਕਿ ਉਹਨਾਂ ਦਾ ਕਿਰਦਾਰ ਕਿੱਦਾਂ ਦਾ ਲੱਗਾ, ਕੀ ਖਾਸੀਅਤ ਰਹੀ ਉਹਨਾਂ ਦੇ ਕਿਰਦਾਰ ਦੇ ਵਿੱਚ, ਨਿਭਾਉਣ ਦੇ ਵਿੱਚ ਵੀ ਉਹਨਾਂ ਨੂੰ?
ਸਭ ਤੋਂ ਵੱਡੀ ਚੀਜ਼ ਮੈਨੂੰ ਲੱਗੀ ਉਹਦੀ ਸਿੰਪਲੀਸਿਟੀ।
ਕਿਆ ਬਾਤ।
ਅੱਛੀ, ਬਹੁਤ ਅੱਛੀ। ਕੋਈ ਮਤਲਬ ਜਿਵੇਂ ਅੱਜ ਕੱਲ ਦਾ ਮੀਡੀਆ ਚੱਲ ਰਿਹਾ ਹੈ, ਬਹੁਤ ਜ਼ਿਆਦਾ ਓਵਰ ਮੇਕਅਪ ਐਂਡ ਆਲ, ਕੁਝ ਵੀ ਨੈਚੁਰਲ ਨਹੀਂ ਲੱਗਦਾ ਹੈਗਾ। ਉਹ ਪੁਰਾਤਨ ਫਿਲਮਾਂ ਲੱਗਦੇ ਹੋਏ ਵੀ ਨਹੀਂ ਸੀ ਲੱਗਦੀਆਂ। ਉਹਦੇ ਚ ਇੰਨਾ ਨੈਚੁਰਲ ਔਰ ਫਰੈਸ਼ ਫੇਸ ਦਿਖਾਇਆ ਉਹਨਾਂ ਦਾ, ਉਹ ਬਹੁਤ ਜ਼ਿਆਦਾ ਅੱਛਾ ਲੱਗਾ ਜਿਹਦੇ ਨਾਲ ਕਿ ਸਾਨੂੰ ਲੱਗਦਾ ਵੀ ਹਾਂ, ਉਹਨਾਂ ਸਮਿਆਂ 'ਚ ਇਦਾਂ ਦਾ ਹੁੰਦਾ ਸੀ, ਇਦਾਂ ਧੀਆਂ ਭੈਣਾਂ ਰਹਿੰਦੀਆਂ ਸੀ। ਅੱਜ ਕੱਲ ਤਾਂ ਤੁਹਾਨੂੰ ਪਤਾ ਹੀ ਹੈ ਜੋ ਜ਼ਮਾਨਾ ਚੱਲ ਰਿਹਾ ਹੈ।
ਬਿਲਕੁਲ। ਅੱਛਾ, ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਤੇ ਬੱਚਿਆਂ ਨਾਲ ਦੁਬਾਰੇ ਆਉਂਗੇ ਦੇਖਣ?
ਹਾਂਜੀ, ਸ਼ੋਰ ਸ਼ੋਰ, ਬੱਚਿਆਂ ਨੂੰ ਤੇ ਜ਼ਰੂਰ ਦਿਖਾਣਾ ਚਾਹੂੰਗੀ। ਐਕਚੁਅਲੀ ਉਹ ਤਾਂ ਵਰਕਿੰਗ ਡੇ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਲਿਆ ਨਹੀਂ ਸਕੇ, ਉਹ ਐਗਜ਼ਾਮਸ ਵੀ ਚੱਲ ਰਹੇ ਨੇ।
ਜੀ, ਬਿਲਕੁਲ।
ਬਟ ਹਾਂ, ਬਟ ਜਿੰਨੀ ਜਲਦੀ ਹੋ ਸਕੇ, ਐਜ਼ ਸੂਨ ਐਜ਼ ਪੋਸੀਬਲ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਦਿਖਾਵਾਂਗੇ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੋਗੇ Bibi Rajni ਬਾਰੇ, ਕਿਉਂਕਿ ਤੁਸੀਂ ਨੇ ਸਾਡੇ ਨਾਲੋਂ ਵੱਧ ਇਹ ਕਹਾਣੀਆਂ ਸੁਣੀਆਂ ਹੋਣੀਆਂ, ਸੁਣਾਈਆਂ ਵੀ ਹੋਣੀਆਂ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਸਾਨੂੰ ਵਾਹਿਗੁਰੂ ਤੇ ਭਰੋਸਾ ਹੋਣਾ ਚਾਹੀਦਾ, ਜੋ ਇਸ ਫਿਲਮ 'ਚ ਦਿਖਾਇਆ ਗਿਆ ਹੈ। ਬਿਲਕੁਲ ਸੱਚ ਦਿਖਾਇਆ ਗਿਆ ਆ ਤੇ ਹੈ ਵੀ ਸੱਚ ਆ ਤੇ ਰਹੇਗਾ ਵੀ ਸੱਚ।
Yeah, thank you, thank you ਬਜ਼ੁਰਗੋ, thank you so much.
Okay ਜੀ, thank you.
Bibi Rajni, ਇੱਥੇ ਕਰ, ਇੱਥੇ ਇੱਥੇ ਕਰਦਾ, ਬਸ ਕਰੀ ਚੱਲੀ, ਕੋਈ ਆਵੇ ਕੋਈ ਜਾਵੇ ਕੁਝ। ਫਿਲਮ ਦੇ ਰਿਵਿਊ ਆਪਾਂ ਕਰ ਚੁੱਕੇ ਹਾਂ। ਲੋਕਾਂ ਦੇ ਵਿੱਚ ਜਿਹੜਾ ਫਿਲਮ ਰਜਨੀ ਦੇ ਪ੍ਰਤੀ, Bibi Rajni ਦੇ ਪ੍ਰਤੀ ਪਿਆਰ ਭਰੋਸਾ ਮਹਾਰਾਜ ਰਾਮਦਾਸ ਦੇ ਉੱਤੇ ਉਹ ਹੋਰ ਵੀ ਅਟੂਟ ਹੁੰਦਾ ਜਾਂਦਾ ਤੇ ਰਿਐਲਿਟੀ ਕਹਾਣੀ ਹੈ ਜਿਹੜੀ ਉਹਨੂੰ ਹੋਰ ਜ਼ਿਆਦਾ ਬੱਚਿਆਂ ਦੇ ਵਿੱਚ ਜਾਂ ਫਿਰ ਪਬਲਿਕ ਦੇ ਵਿੱਚ ਕਹਿ ਰਹੇ ਨੇ ਕਿ ਪ੍ਰਮੋਟ ਵੀ ਕੀਤਾ ਜਾਏਗਾ, ਕਿਉਂਕਿ ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਤੇ ਬੱਚਿਆਂ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਹੋਰ ਅਪਡੇਟ ਦੇ ਨਾਲ ਮਿਲਦੇ ਰਵਾਂਗੇ, ਜੁੜੇ ਰਹੋ ਸਾਡੇ ਚੈਨਲ। ਧੰਨਵਾਦ।